ਗ੍ਰੇਟਰ ਨੋਇਡਾ ਦੀ ਧਰਤੀ ਤੇ ਇੰਦਰ ਦੇਵ ਹੋਏ ਮਿਹਰਬਾਨ। ਗਰਮੀ ਤੋਂ ਤਪੇ ਹੋਏ ਲੋਕਾਂ ਨੂੰ ਸੁਬਹ ਸੁਬਹ ਦੀ ਹੁੰਦੀ ਬਾਰਿਸ਼ ਨੇ ਦਿੱਤੀ ਰਾਹਤ। ਬਹੁਤ ਖੁਸ਼ਨੁਮਾ ਮਾਹੌਲ। ਪੇੜ ਪੌਦੇ ਦੇਖੋ ਕਿ ਕਿੰਨੇ ਖੁਸ਼ ਦਿਖਾਈ ਦੇ ਰਹੇ ਨੇ। ਹਰਿਆਲੀ, ਗਰਮੀ ਨਾਲ ਜੋ ਪੇੜ ਪੌਦੇ, ਜੀਵ ਜੰਤ ਪਰੇਸ਼ਾਨ ਸੀ, ਬਹੁਤ ਆਪਣੇ ਆਪ ਨੂੰ ਆਨੰਦਿਤ ਮਹਿਸੂਸ ਕਰ ਰਹੇ ਨੇ। ਹਲਕੀ ਹਲਕੀ ਬਾਰਿਸ਼, ਚਹਿਕ ਚਕਾ ਰਹੇ ਪੰਛੀ। ਦੇਖੋ ਜੀ, ਬਹੁਤ ਵਧੀਆ ਸੁਹਾਨਾ ਮੌਸਮ। ਸੁਬਹ ਸੁਬਹ।
ਮੈਨੂੰ ਕਿੱਥੇ ਬਸ ਕਰੋ ਹੁਣ।
ਪੇੜ ਪੌਦਿਆਂ ਤੇ ਦੇਖੋ ਕਿੰਨਾ ਖੁਸ਼ਹਾਲੀ ਮਹਿਸੂਸ ਕਰ ਰਹੇ ਨੇ।
ਗੱਡੀ ਆਉਂਦੀ ਆ ਉੱਧਰ।